ਜਿਹੜਾ ਇਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ।
ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ ਫਤਿਹਗੜ੍ਹ ਸਾਹਿਬ ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਇਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ। ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ, ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ ਰੋਜ਼ਾ ਸ਼ਰੀਫ ਦੇ ਵਿੱਚ, ਵੈਸੇ ਤਾਂ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਆ, ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ੍ਹ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ ਫਤਿਹਗੜ੍ਹ ਸਾਹਿਬ ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਿਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ। ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ ਫਤਿਹਗੜ੍ਹ ਸਾਹਿਬ ਦੀ ਰੋਜ਼ਾ ਸ਼ਰੀਫ, ਭਾਵੇਂ ਉਹ ਸਾਡਾ ਸ਼੍ਰੀ ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜ੍ਹਾ ਕਰਨ ਦੇ ਲਈ ਪਾ ਸਕੀਏ।
ਜਿਹੜਾ ਇਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ।
ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ ਫਤਿਹਗੜ੍ਹ ਸਾਹਿਬ ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਅੱਜ ਪੰਜਾਬ ਦੇ ਅੰਦਰ ਜਿਹੜਾ ਹੜ੍ਹ ਆਏ ਹੋਏ ਹੈ, ਉਹਨਾਂ ਦੇ ਜਿਹੜਾ ਉਸ ਮੌਕੇ ਦੇ ਉੱਪਰ ਜੋ ਨੁਕਸਾਨ ਹੋਇਆ ਲੋਕਾਂ ਦਾ ਹੋਇਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਦੇ ਵਿੱਚ ਜੋ ਕੁਝ ਵੀ ਸਾਡੇ ਕੋਲ ਇਕੱਠਾ ਹੋਊਗਾ, ਅਸੀਂ ਬਹੁਤ ਜਲਦ ਜੋ ਵੀ ਸਮੱਗਰੀ, ਜੋ ਸਮਾਨ, ਜੋ ਜਿਸ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ। ਅਸੀਂ ਅੱਜ ਇਸ ਮੌਕੇ ਤੇ ਪੂਰੇ ਆਲਮ ਵਿੱਚ ਅਮਨ ਸ਼ਾਂਤੀ ਔਰ ਖੁਸ਼ਹਾਲੀ ਵਾਸਤੇ ਦੁਆ ਵੀ ਕਰਾਂਗੇ। ਇਹਦੇ ਵਾਸਤੇ ਇਨਸ਼ਾਅੱਲਾ ਜੀ ਦੁਆ ਹੋਏਗੀ ਇਹਦੇ ਵਾਸਤੇ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ। ਜਿਵੇਂ ਕਿ ਤਮਾਮ ਦੁਨੀਆ ਨੂੰ ਪਤਾ ਹੈ ਕਿ ਮੁਸਲਮਾਨਾਂ ਦਾ ਸਭ ਤੋਂ ਮੁਕੱਦਸ ਜਿਹੜਾ ਅਸਥਾਨ ਆ ਸਰਹੰਦ ਦੇ ਰੋਜ਼ਾ ਸ਼ਰੀਫ ਦੇ ਵਿੱਚ। ਵੈਸੇ ਤਾਂ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਆ, ਉਹ ਆਪਦੇ ਆਪ ਦੇ ਵਿੱਚ ਹੀ ਬਹੁਤ ਪਵਿੱਤਰ ਹੈ। ਤੇ ਕੱਲ੍ਹ ਅਸੀਂ ਖਲੀਫਾ ਸਾਹਿਬ ਜੀ ਵੱਲੋਂ ਸਾਨੂੰ ਮੈਸੇਜ ਆਇਆ ਕਿ ਆਪਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਲੈ ਕੇ ਕਿ ਆਪਾਂ ਵੀ ਆਪਣੇ ਵੱਲੋਂ ਫਤਿਹਗੜ੍ਹ ਸਾਹਿਬ ਦਾ ਸਮੂਹ ਮੁਸਲਿਮ ਭਾਈਚਾਰਾ ਖਲੀਫਾ ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਜਾ ਕੇ ਉਹਨਾਂ ਦੀ ਕੁਛ ਮਦਦ ਕਰ ਸਕੀਏ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿੱਦਾਂ ਰਾਸ਼ਨ ਵਗੈਰਾ ਤਾਂ ਆਲਰੇਡੀ ਬਹੁਤ ਹੋ ਚੁੱਕਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ, ਸਾਰਾ ਮੁਸਲਿਮ ਭਾਈਚਾਰਾ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੈਠ ਕੇ ਮਸ਼ਵਰਾ ਕਰਨਗੇ ਕਿ ਕੋਈ ਦਵਾਈਆਂ ਦਾ ਜਾਂ ਕੱਪੜਿਆਂ ਦਾ ਜਾਂ ਬੱਚਿਆਂ ਨੂੰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਰੀਹੈਬਿਲਿਟੇਟ ਕਰਨ ਲਈ ਮੁਸ਼ਕਿਲਾਂ ਆਉਣੀਆਂ ਨੇ, ਜਿਵੇਂ ਕੋਈ ਕਾਪੀਜ਼ ਵਗੈਰਾ ਹੋ ਗਈਆਂ ਜਾਂ ਬੁੱਕਸ ਵਗੈਰਾ ਹੋ ਗਈਆਂ। ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਵੀ ਅਸੀਂ ਆਪਣੇ ਵੱਲੋਂ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇੱਥੋਂ ਪਵਿੱਤਰ ਜਿਹੜੀ ਸਾਡਾ ਸਥਾਨ ਹੈ ਫਤਿਹਗੜ੍ਹ ਸਾਹਿਬ ਦੀ ਰੋਜ਼ਾ ਸ਼ਰੀਫ, ਭਾਵੇਂ ਉਹ ਸਾਡਾ ਸ਼੍ਰੀ ਆਪਣੇ ਗੁਰਦੁਆਰਾ ਸਾਹਿਬ ਜੀ ਹੋਣ, ਤੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਸਾਰਾ ਭਾਈਚਾਰਾ ਅੱਜ ਇੱਕ ਹੋ ਕੇ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਣਾ ਯੋਗਦਾਨ ਪੰਜਾਬ ਨੂੰ ਖੜ੍ਹਾ ਕਰਨ ਦੇ ਲਈ ਪਾ ਸਕੀਏ।